ਸਕਣ, ਕਿਉਂਕਿ ਅੱਗੇ ਜਿੱਥੋਂ ਘੋੜਿਆਂ ਨੇ
ਦੋ ਘੋੜਿਆਂ ਤੇ ਦੌੜ ਛੱਡੀ ਗਈ ਵੀਰਾਂ ਵੱਲੋਂ। ਗੱਜ ਕੇ ਕਰਾਂਗੇ ਫਤਿਹ।
ਸ਼ਹੀਦਾਂ ਨੂੰ ਭਾਵੇ, ਗੁਰੂ ਹਰਿ ਸਾਹਿਬ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰੂ ਅਕਾਲ।
ਸੋ ਇਸੇ ਗੱਲ ਨੂੰ ਬਿਆਨ ਕਰਦੀ ਕਵਿਤਾ ਮੇਰੇ ਸਾਥੀ ਸਿੰਘਾਂ ਦੇ ਪਾਸੋਂ ਹੈ, ਇਹਨੂੰ ਸਰਵਣ ਕਰੋ ਜੀ।
ਬਾਬਾ ਜੀ, ਫੋਟੋ ਬਾਅਦ ਵਿੱਚ ਕਰਾਈਏ, ਚੱਲੀਏ ਅੱਗੇ ਨੂੰ।
ਘੋੜਸਵਾਰ ਸਿੰਘਾਂ ਨੂੰ ਬੇਨਤੀ। ਘੋੜਸਵਾਰ ਵੀਰਾਂ ਨੂੰ ਬੇਨਤੀ ਹੈ, ਗੁਰੂ ਕੀਆਂ ਲਾਡਲੀਆਂ ਫੌਜਾਂ ਨੂੰ ਬੇਨਤੀ ਹੈ।
ਪਾਠ ਜੀ ਦੇ ਭੋਗ ਪਾਏ ਗਏ ਹਨ, ਅਰਦਾਸਾ ਹੋਇਆ ਹੈ। ਆਪ
ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦਿਹਾੜਾ, ਜੋ ਕਿ ਗੁਰੂ ਤੇਗ ਬਹਾਦਰ ਜੀ ਦੇ 350 ਸ਼ਤਾਬਦੀ ਨੂੰ ਮਨਾਉਂਦੇ ਹੋਏ ਆ ਸਾਰੇ ਹੀ ਨਗਰ ਵੱਲੋਂ ਇਹ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਗੁਰਦੁਆਰਾ ਸਾਹਿਬ ਤੋਂ ਜੋ ਇਹ ਨਗਰ ਕੀਰਤਨ ਆ ਰਿਹਾ ਹੈ, ਉਸ ਨੂੰ ਦੇ ਸਵਾਗਤ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਪੂਰੀ ਕਮੇਟੀ ਅਤੇ ਹੋਰ ਬਹੁਤ ਹੀ ਸੰਗਤਾਂ ਆਈਆਂ ਹਨ। ਮੈਂ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ ਹਾਂ ਅਤੇ ਕੋਟਨ ਕੋਟਨ ਨਮਸਕਾਰ ਹੈ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਅਤੇ ਉਹਨਾਂ ਸ਼ਹੀਦਾਂ ਨੂੰ, ਜਿਨ੍ਹਾਂ ਨੇ ਸਾਡੀ ਕੌਮ ਦੇ ਲਈ ਆਪਣਾ ਪਰਿਵਾਰ, ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ। ਇਹ ਜੋ ਦਿਨ ਹੈ, ਬੜਾ ਵਡਭਾਗਾ ਹੈ ਕਿ ਅਸੀਂ ਗੁਰੂ ਸਾਹਿਬ ਦੇ ਸਿੱਖ ਹਾਂ ਅਤੇ ਉਹਨਾਂ ਦੇ ਜੋ ਸਿੱਖਿਆਵਾਂ ਤੇ ਚੱਲਣਾ ਚਾਹੀਦਾ ਹੈ। ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਸਾਰਿਆਂ ਨੂੰ ਇਹ ਬੇਨਤੀ ਕਰਦਾ, ਗੁਰੂ ਸਾਹਿਬ ਦੇ ਸਾਰੇ ਚਰਨਾਂ ਨਾਲ ਜੁੜੀਏ ਔਰ ਵਾਹਿਗੁਰੂ ਦਾ ਨਾਮ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਤਾਬਦੀ ਸਮਾਗਮ ਨੂੰ ਸਮਰਪਿਤ ਅੱਜ ਦਾ ਜੋ ਮਹੱਲਾ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਜੋ ਕਿ ਕੌਮ ਦੀ ਇੱਕ ਵਿਰਾਸਤ ਹੈ, ਉਹਨਾਂ ਵੱਲੋਂ ਕੱਢਿਆ ਜਾ ਰਿਹਾ ਹੈ। ਔਰ ਇਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਜੋ ਰਾਣੀ ਬਾਗ ਤੋਂ ਆਰੰਭ ਹੋਇਆ ਹੈ ਮਹੱਲਾ, ਇਹ ਵੱਖ-ਵੱਖ ਇਲਾਕਿਆਂ ਤੋਂ ਹੁੰਦਾ ਆਇਆ, ਇਸ ਵੇਲੇ ਨਿਜ਼ਾਤਮ ਨਗਰ ਸਾਡੇ ਸਤਿਕਾਰਯੋਗ ਡਾਕਟਰ ਜਸਵੰਤ ਸਿੰਘ ਦੇ ਪੜਾਅ ਤੇ ਪਹੁੰਚਿਆ ਹੈ। ਇਸ ਤੋਂ ਅੱਗੇ ਨਗਰ ਕੀਰਤਨ ਅਵਤਾਰ ਨਗਰ ਰੋਡ ਤੋਂ, ਨਕੋਦਰ ਰੋਡ ਤੋਂ, ਜੋਤੀ ਚੌਂਕ ਤੋਂ, ਪਟੇਲ ਚੌਂਕ ਤੋਂ ਹੁੰਦਾ ਹੈ ਬਰਲਟਨ ਪਾਰਕ ਵਿੱਚ ਜਾਏਗਾ, ਜਿੱਥੇ ਨਿਹੰਗ ਸਿੰਘੇ ਜਥੇਬੰਦੀਆਂ ਆਪਣੇ ਕਰਤੱਵ ਦਿਖਾਣਗੀਆਂ, ਜੋ ਮਹੱਲੇ ਦੇ ਕਰਤੱਵ ਹਨ, ਜੋ ਸਾਨੂੰ ਯੁੱਧ ਵਿੱਚ ਦੱਸਿਆ ਜਾਂਦਾ ਹੈ ਕਿ ਯੁੱਧ ਕਿਸ ਤਰ੍ਹਾਂ ਲੜਿਆ ਜਾਣਾ ਹੈ, ਉਹ ਯੁੱਧ ਦੇ ਕਰਤੱਵ ਬਰਲਟਨ ਪਾਰਕ ਦੇ ਜੋ ਗਰਾਊਂਡ ਹੈ ਉਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਦਿਖਾਣਗੀਆਂ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਬਰਲਟਨ ਪਾਰਕ ਵਿੱਚ ਪਹੁੰਚੋ ਔਰ ਜੋ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇਹ ਜੋ ਮਹੱਲਾ ਹੈ ਉਹਦੇ ਵਿੱਚ ਆਪ ਸ਼ਿਰਕਤ ਕਰਕੇ ਉਹਨਾਂ ਨੂੰ ਦਿਖਾ ਕੇ ਬੱਚਿਆਂ ਨੂੰ ਆਪਣੇ ਵਿਰਾਸਤ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।